ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਕਰ। ਇਸ ਵੇਲੇ ਦੀ ਵੱਡੀ ਖਬਰ ਮੁਕੇਰੀਆਂ ਤੋਂ, ਜਿੱਥੇ ਮੁਕੇਰੀਆਂ ਵਿਖੇ ਅੱਜ ਪੰਜਾਬ ਸਰਕਾਰ ਦੀ ਗਰੰਟੀਆਂ ਵਜੋਂ ਇੱਕ ਹੋਰ ਗਰੰਟੀ ਜਿਹੜੀ ਪੂਰੀ ਕੀਤੀ ਗਈ, ਜਿਸ ਵਿੱਚ ਫ੍ਰੀ ਯਾਤਰਾ ਜਿਹੜੀ ਬੱਸਾਂ ਦੀ ਜਿਹੜੀ ਫ੍ਰੀ ਯਾਤਰਾ ਜੀ ਤੀਰਥ ਸਥਾਨਾਂ ਨੂੰ ਜਿਹੜੀ ਹੈ ਇਹ ਕੀਤੀ ਗਈ। ਅੱਜ ਮੁਕੇਰੀਆਂ ਵਿਖੇ ਵੀ ਜਿਹੜੀ ਹੈ ਅੱਜ ਹਲਕਾ ਇੰਚਾਰਜ ਪ੍ਰੋਫੈਸਰ ਜੀਸ ਮੁਲਤਾਨੀ ਵੱਲੋਂ ਉਹਨਾਂ ਵੱਲੋਂ ਜਿਹੜੀ ਅੱਜ ਬਤਾਲੀ ਬੰਦਿਆਂ ਨੂੰ ਇੱਕ ਕਰੀਬ ਜਿਹੜੇ ਸ਼ਰਧਾਲੂ ਜਿਹੜੇ ਉਹਨਾਂ ਨੂੰ ਅੱਜ ਫ੍ਰੀ ਜਿਹੜੀ ਬੱਸ ਦੀ ਸੇਵਾ ਜਿਸ ਸ਼ਰਧਾਲੂਆਂ ਵਾਸਤੇ ਤੀਰਥ ਯਾਤਰਾ ਜਿਹੜੀ ਇਸ ਮੁਕੇਰੀਆਂ ਤੋਂ ਜਿਹੜੀ ਰਵਾਨਾ ਕੀਤੀ ਗਈ। ਰਵਾਨਾ ਦੱਸਿਆ ਜਾਂਦਾ ਹੈ ਕਿ ਇਹ ਤੀਰਥ ਸਥਾਨਾਂ ਤੇ ਜਿਹੜੀ ਰਵਾਨਾ ਕੀਤੀ ਗਈਆਂ ਬੱਸਾਂ ਦੇ ਵਿੱਚ ਜਿਹੜੇ ਅੱਜ ਲੋਕ ਵੱਖ-ਵੱਖ ਜਗ੍ਹਾ ਤੇ ਜਿਹੜੇ ਤੀਰਥ ਸਥਾਨਾਂ ਜਾਂਦੇ। ਉੱਥੇ ਪ੍ਰੋਫੈਸਰ ਜੀਐਸ ਮੁਲਤਾਨੀ ਨੇ ਕਿਹਾ ਕਿ ਹਰ ਮਹੀਨੇ ਇਸੇ ਤਰ੍ਹਾਂ ਹੀ ਜਿਹੜੀਆਂ ਵੱਖ-ਵੱਖ ਤੀਰਥ ਸਥਾਨਾਂ ਤੇ ਜਿਹੜੀਆਂ ਇਸੇ ਤਰ੍ਹਾਂ ਹੀ ਜਿਹੜੀਆਂ ਬੱਸਾਂ ਜਿਹੜੀਆਂ ਇਹ ਲੋਕਾਂ ਨੂੰ ਜਿਹੜੀਆਂ ਉੱਥੇ ਲੈ ਕੇ ਜਾਣਗੀਆਂ ਤੇ ਉੱਥੇ ਮਹਾਂਪੁਰਸ਼ਾਂ ਦੇ ਤੇ ਮੰਦਰਾਂ ਦੇ ਗੁਰਦੁਆਰਿਆਂ ਦੇ ਜਿਹੜੇ ਦਰਸ਼ਨ ਕਰਾਏ ਜਾਣਗੇ। ਮੁਕੇਰੀਆਂ ਤੋਂ ਦਿਲਬਾਗ ਸਿੰਘ ਗੁਰਾਇਆਂ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਵੱਲੋਂ ਜਿਹੜੀ ਅੱਜ ਤੀਰਥ ਯਾਤਰਾ ਦੀ ਸਕੀਮ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਆ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਅਗਵਾਈ ਵਾਲੀ ਸਰਕਾਰ ਨੇ ਤੀਰਥ ਯਾਤਰਾ ਮੁਹਿੰਮ ਚਲਾਈ ਹੈ, ਇਹ ਬੜੀ ਸ਼ਲਾਘਾਯੋਗ ਹੈ। ਜਿਹੜੇ ਗਰੀਬ ਪਰਿਵਾਰ ਸੀਗੇ, ਜਿਹੜੇ ਕਿ ਆਪਣਾ ਖਰਚੇ ਤੇ ਤੀਰਥ ਯਾਤਰਾ ਨਹੀਂ ਕਰ ਸਕਦੇ, ਉਹ ਗਰੀਬ ਪਰਿਵਾਰਾਂ ਲਈ ਬਹੁਤ ਵੱਡਾ ਇਹ ਸੁਨਹਿਰੀ ਮੌਕਾ ਕਿ ਜਿਹੜੀ ਕਿ ਫ੍ਰੀ ਯਾਤਰਾ ਤੇ ਫ੍ਰੀ ਖਾਣਾ ਮਿਲ ਰਿਹਾ। ਤੇ ਸਭ ਤੋਂ ਵੱਡੀ ਗੱਲ ਇਹ ਵੀ ਜਿਹੜਾ ਆਪਣਾ ਘਰ ਦਾ ਖਰਚਾ ਨਹੀਂ ਕਰ ਸਕਦਾ, ਉਹ ਤੀਰਥ ਯਾਤਰਾ ਕਿਵੇਂ ਕਰ ਸਕਦਾ? ਤੇ ਜਿਹੜੀਆਂ ਅੱਜ ਤੋਂ ਸੱਤਰ ਸਾਲ ਪਹਿਲੇ ਸਰਕਾਰਾਂ ਰਹੀਆਂ, ਉਹਨਾਂ ਨੇ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। ਤੇ ਇਹ ਬਹੁਤ ਵੱਡੀ ਉਪਰਾਲੇ ਦੀ ਗੱਲ ਹੈ, ਸ਼ਲਾਘਾਯੋਗ ਕਿ ਜਿਹੜੀ ਕਿ ਤੀਰਥ ਯਾਤਰਾ ਦੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਤੇ ਇਹਦਾ ਸਾਨੂੰ ਸਾਰਿਆਂ ਨੂੰ ਫਾਇਦਾ ਲੈਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ, ਜੋ ਕਿ ਆਪਣੇ ਤੀਰਥ ਯਾਤਰਾ ਗੁਰੂ ਸਿੱਖ ਧਾਮਾਂ ਦੀ ਯਾਤਰਾ ਕਰਵਾ ਰਹੇ ਨੇ। ਇਹ ਜੋ ਗਰੀਬ ਪਰਿਵਾਰ ਹੈ ਉਹਨਾਂ ਲਈ ਬਹੁਤ ਵਧੀਆ ਉਪਰਾਲਾ ਹੈ ਔਰ ਦੂਸਰੇ ਕੀ ਆ ਉਤਸ਼ਾਹ ਮਿਲਦਾ, ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰੇ ਪੰਜਾਬ ਸਰਕਾਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਰਕਾਰ ਵੱਲੋਂ ਇੱਕ ਬੱਸ ਸੇਵਾ ਸ਼ੁਰੂ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪੰਜਾਬ ਸਰਕਾਰ ਵੱਲੋਂ, ਮਾਨ ਸਾਹਿਬ ਦੀ ਸਰਕਾਰ ਵੱਲੋਂ ਜੋ ਤੀਰਥ ਯਾਤਰਾ ਬੱਸ ਸੇਵਾ ਸ਼ੁਰੂ ਕੀਤੀ ਗਈ ਆ, ਅੱਜ ਮੁਕੇਰੀਆਂ ਤੋਂ ਜਿਹੜੀ ਹੈ ਇਹ ਬੱਸ ਸੇਵਾ ਚੱਲੂਗੀ। ਸਾਡੇ ਇੱਥੋਂ ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਉਹ ਤੀਰਥਾਂ ਵਾਸਤੇ ਜਾਣ ਨੂੰ ਤਿਆਰ ਬੈਠੇ ਨੇ। ਇਹ ਬੱਸ ਪਹਿਲਾਂ ਹਰਿਮੰਦਰ ਸਾਹਿਬ ਜਾਊਗੀ, ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉੱਥੋਂ ਦਰਸ਼ਨ ਕਰਨ ਤੋਂ ਬਾਅਦ ਤਲਵੰਡੀ ਸਾਬੋ ਸਾਡਾ ਤਖਤ ਸਾਹਿਬ ਹੈ ਜੋ, ਉਹਨਾਂ ਦੇ ਦਰਸ਼ਨ ਕਰਨ ਤੇ ਉਪਰੰਤ ਕੱਲ੍ਹ ਸ਼ਾਮ ਨੂੰ ਜਿਹੜੀ ਹੈ ਉਹ ਵਾਪਸੀ ਆਊਗੀ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਕੋਈ ਵੀ ਗਰੀਬ ਜੋ ਹੈ ਉਹ ਪੈਸੇ ਨਹੀਂ ਖਰਚ ਸਕਦਾ ਅਤੇ ਆਪਣੇ ਗੁਰੂਆਂ ਦੇ ਦਰਸ਼ਨ ਨਹੀਂ ਕਰ ਸਕਦਾ, ਉਹ ਇਸ ਸਕੀਮ ਦੇ ਤਹਿਤ ਆਪਣੇ ਜਿਹੜੇ ਆ ਉਹ ਦਰਸ਼ਨ ਕਰ ਸਕਦਾ।
ਕਿੰਨੀਆਂ ਬੱਸਾਂ ਮੁਕੇਰੀਆਂ ਤੋਂ ਜਾ ਰਹੀਆਂ?
ਅੱਜ ਫਿਲਹਾਲ ਇੱਕ ਹੀ ਬੱਸ ਜਿਹੜੀ ਹੈ ਜੀ ਉਹ ਮੁਕੇਰੀਆਂ ਤੋਂ ਇੱਥੋਂ ਦਰਸ਼ਨਾਂ ਵਾਸਤੇ ਜਾ ਰਹੀ ਹੈ।
ਕਿੰਨੀਆਂ ਸਵਾਰੀਆਂ ਲਗਭਗ ਅਨੁਮਾਨ ਆ ਜਿਹੜੀਆਂ ਜਾ ਰਹੀਆਂ ਅੱਜ?
ਇੱਥੋਂ ਅਨੁਮਾਨ ਹੈ ਜੀ ਬਤਾਲੀ ਤਰਤਾਲੀ ਸਵਾਰੀਆਂ ਜਿਹੜੀਆਂ ਜੀ ਉਹ ਇੱਥੋਂ ਜਾਣਗੀਆਂ ਬੱਸ ਦੇ ਵਿੱਚ।
ਅੱਜ ਧਾਰਮਿਕ ਸਥਾਨਾਂ ਦੀ ਯਾਤਰਾ ਵਾਸਤੇ ਬੱਸ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ, ਕਿੱਦਾਂ ਦੇਖਦੇ ਹੋ?
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਸਰਦਾਰ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਨੇ ਜਿਹੜੀਆਂ ਪੰਜਾਬ ਦੇ ਆਵਾਮ ਨੂੰ ਗਰੰਟੀਆਂ ਦਿੱਤੀਆਂ ਸੀ, ਉਹਦੇ ਵਿੱਚ ਇਹ ਵੀ ਇੱਕ ਗਰੰਟੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਆਪਣੇ ਪੰਜਾਬ ਵਾਸੀਆਂ ਨੂੰ ਵੱਖ-ਵੱਖ ਤੀਰਥ ਯਾਤਰਾ ਫ੍ਰੀ ਕਰਾਵਾਂਗੇ। ਸੋ ਉਦੋਂ ਉਹਦੀ ਸ਼ੁਰੂਆਤ ਹੋ ਗਈ ਹੈ। ਆਲਰੇਡੀ ਵੱਖ-ਵੱਖ ਹਲਕਿਆਂ ਤੋਂ ਬੱਸਾਂ ਜਿਹੜੀਆਂ ਹੈਗੀਆਂ ਯਾਤਰੀਆਂ ਨੂੰ ਲੈ ਕੇ ਵੱਖ-ਵੱਖ ਧਾਰਮਿਕ ਸਥਾਨਾਂ 'ਤੇ ਜਾ ਰਹੀਆਂ ਨੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਤੋਂ ਪਹਿਲੀ ਬੱਸ ਜਿਹੜੀ ਅੱਜ ਰਵਾਨਾ ਹੋ ਰਹੀ ਹੈ ਸ਼੍ਰੀ ਹਰਿਮੰਦਰ ਸਾਹਿਬ, ਔਰ ਉਸ ਤੋਂ ਬਾਅਦ ਤਲਵੰਡੀ ਸਾਬੋ, ਉੱਥੋਂ ਹੁੰਦੀ ਹੋਈ ਕੱਲ੍ਹ ਨੂੰ ਇਹ ਬੱਸ ਵਾਪਸ ਪਹੁੰਚੂਗੀ। ਤੋ ਲੋਕਾਂ ਵਿੱਚ ਬੜਾ ਭਾਰੀ ਉਤਸ਼ਾਹ ਆ ਤਾਂ ਕਿ ਅਸੀਂ ਇਹ ਬੱਸਾਂ ਹੋਰ ਵੀ ਹਰ ਮਹੀਨੇ ਚੱਲਦੀਆਂ ਰਹਿਣਗੀਆਂ। ਜਿੰਨੇ ਵੀ ਹੋਰ ਸਾਡੇ ਧਾਰਮਿਕ ਸਥਾਨ ਨੇ, ਜਿਵੇਂ ਮਾਤਾ ਨੈਣਾ ਦੇਵੀ ਜਾਂ ਹੋਰ ਜਵਾਲਾ ਜੀ ਜਾਂ ਅਜਮੇਰ ਸ਼ਰੀਫ, ਸਾਰੇ ਪਾਸੇ ਅਸੀਂ ਵੱਖ-ਵੱਖ ਆਉਣ ਵਾਲੇ ਮੌ- ਮੌਕੇ ਵਿੱਚ ਬੱਸਾਂ ਭੇਜਦੇ ਰਹਾਂਗੇ।
ਅੱਜ ਕਿੰਨੀ
ਇਲਾਕਾ ਵਾਸੀਆਂ ਨੂੰ ਆਪਾਂ ਜੇ ਕਰ ਦਈਏ ਸੂਚਿਤ ਵੀ ਇਹ ਜਾਣ ਦੀ ਕੀ ਪ੍ਰਕਿਰਿਆ ਹੋਵੇਗੀ, ਕਿਹਨੂੰ ਦੱਸਿਆ ਜਾਵੇ ਔਰ ਕਦੋਂ ਕਦੋਂ ਜਾਂਦੀਆਂ ਨੇ ਬੱਸਾਂ?
ਇਹ ਜਿਵੇਂ ਅੱਜ ਬੱਸ ਚੱਲ ਰਹੀ ਹੈ, ਅਸੀਂ ਪਿੱਛੇ ਮੈਂ ਇੱਕ ਆਡੀਓ ਵੀ ਪਾਈ ਸੀਗੀ ਆਪਣੇ ਗਰੁੱਪਾਂ ਸਾਰਿਆਂ ਵਿੱਚ ਸੋਸ਼ਲ ਮੀਡੀਆ 'ਤੇ ਕਿ ਜਿੰਨੇ ਵੀ ਕਿਸੇ ਨੇ ਜਾਣਾ ਉਹ ਆਪਣਾ ਨਾਂ ਅਤੇ ਆਧਾਰ ਕਾਰਡ ਸਾਨੂੰ WhatsApp ਕਰਦੇ ਜਾਂ ਆ ਕੇ ਸਾਡੇ ਸਾਡੇ ਪਾਰਟੀ ਦਫ਼ਤਰ ਸਾਨੂੰ ਲਿਖਾ ਦੇਵੇ, ਤਾਂ ਕਿ ਅਸੀਂ ਉਹਦਾ ਫੋਨ ਨੰਬਰ, ਨਾਮ ਵਗੈਰਾ ਨੋਟ ਕਰ ਸਕੀਏ। ਜਿਵੇਂ ਵੀ ਬੱਸ ਜਾਏਗੀ, ਅਸੀਂ ਉਹਨਾਂ ਨੂੰ ਬੁਲਾ ਕੇ ਉਸ ਬੱਸ ਵਿੱਚ ਜਿੱਧਰ ਵੀ ਜਾਣਾ ਚਾਹੁੰਦੇ ਉਸ ਪਾਸੇ ਭੇਜ ਸਕਦੇ ਹਾਂ।
ਅੱਜ ਸਰ ਕਿੰਨੇ ਸ਼ਰਧਾਲੂ ਜਾ ਰਹੇ ਆ?
ਅੱਜ ਕੋਈ ਚਾਲੀ ਪੰਤਾਲੀ ਦੇ ਕਰੀਬ ਸ਼ਰਧਾਲੂ ਮੇਰੇ ਵੀਰ ਸਾਰੇ ਭੈਣਾਂ ਜਾ ਰਹੀਆਂ ਨੇ, ਜਾਂ ਸਾਰੇ ਦਾ ਸਾਰਾ ਖਰਚਾ ਪੰਜਾਬ ਸਰਕਾਰ ਉਠਾਏਗੀ।
ਠੀਕ ਹੈ ਸਰ।